ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਉਸ ਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀ ਆ, ਉਹ ਮਿਲ ਰਹੀ ਹੈ। ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਕੇ ਪੁਲਿਸ ਤੋਂ ਮਦਦ ਮੰਗੀ ਹੈ ਤੇ ਜਿਸ ਵਿੱਚ ਕੁਝ ਲੋਕ ਉਸ ਨੂੰ ਧਮਕੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਅਦਾਕਾਰਾ ਦੇ ਪ੍ਰਸ਼ੰਸਕ ਉਸ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਚਿੰਤਤ ਨੇ। ਉਹ ਸਵਾਲ ਕਰ ਰਹੇ ਨੇ ਕਿ ਭਾਰਤ ਦੀ ਆਇਰਨ ਲੇਡੀ, ਜਿਸ ਨੂੰ ਕਿ ਭਾਰਤ ਦਾ ਸਭ ਤੋਂ ਮਜ਼ਬੂਤ ਪ੍ਰਧਾਨ ਮੰਤਰੀ ਕਿਹਾ ਜਾਂਦਾ ਸੀ, ਉਸ ਦੀ ਕਹਾਣੀ ਦੱਸਣਾ ਕੀ ਗਲਤ ਹੈ? ਫਿਲਮ ਐਮਰਜੈਂਸੀ ਛੇ ਸਤੰਬਰ ਨੂੰ ਸਿਨੇਮਾ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਵੇਗੀ, ਜੋ ਕਿ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਜੀਵਨ ਤੇ ਆਧਾਰਿਤ ਹੈ ਅਤੇ ਫਿਲਮ ਦੇ ਵਿੱਚ ਕੰਗਨਾ ਰਣੌਤ ਨੇ ਇੰਦਰਾ ਗਾਂਧੀ ਦੀ ਭੂਮਿਕਾ ਦੇ ਵਿੱਚ ਹੈ ਉਹ। ਤੇ ਕੰਗਨਾ ਨੇ ਪਲੇਟਫਾਰਮ ਐਕਸ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਐਮਰਜੈਂਸੀ ਨੂੰ ਰਿਲੀਜ਼ ਨਾ ਕਰਨ ਦੀ ਧਮਕੀ ਦੇ ਰਿਹਾ ਹੈ। ਉਹ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਹਨ ਕਿ ਜੇਕਰ ਤੁਸੀਂ ਇਸ ਫਿਲਮ ਨੂੰ ਰਿਲੀਜ਼ ਕੀਤਾ ਤਾਂ ਸਰਦਾਰ ਤੁਹਾਨੂੰ ਚੱਪਲਾਂ ਮਾਰਨਗੇ, ਲਾਫਾ ਤਾਂ ਤੁਸੀਂ ਖਾ ਹੀ ਲਿਆ, ਹੁਣ ਭਾਰਤੀ ਹੋਣ ਤੇ ਸਾਨੂੰ ਮੈਨੂੰ ਭਾਰਤੀ ਹੋਣ ਤੇ ਮਾਣ ਹੈ, ਸਿਰਫ ਸਿੱਖ ਹੀ ਨਹੀਂ ਮਰਾਠੀ, ਮੇਰੇ ਸਾਰੇ ਹਿੰਦੂ, ਈਸਾਈ ਅਤੇ ਮੁਸਲਿਮ ਭਰਾ ਤੁਹਾਡਾ ਚੱਪਲਾਂ ਨਾਲ ਸਵਾਗਤ ਕਰਨਗੇ। ਅਦਾਕਾਰਾ ਨੇ ਇਸ ਵੀਡੀਓ ਦੇ ਨਾਲ ਹਿਮਾਚਲ ਪ੍ਰਦੇਸ਼, ਮਹਾਰਾਸ਼ਟਰ ਅਤੇ ਪੰਜਾਬ ਪੁਲਿਸ ਨੂੰ ਉਸਨੇ ਟੈਗ ਕੀਤਾ ਹੈ ਅਤੇ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਇੱਕ ਵਿਅਕਤੀ ਉਸ ਨੂੰ ਕਹਿੰਦਾ ਹੈ ਕਿ ਇਤਿਹਾਸ ਨੂੰ ਬਦਲਿਆ ਨਹੀਂ ਜਾ ਸਕਦਾ, ਜੇਕਰ ਫਿਲਮ ਦੇ ਵਿੱਚ ਸਿੱਖਾਂ ਨੂੰ ਅੱਤਵਾਦੀ ਦਿਖਾਇਆ ਗਿਆ ਤਾਂ ਯਾਦ ਰੱਖੋ ਕਿ ਤੁਸੀਂ ਕਿਸ ਫਿਲਮ ਦੇ ਵਿੱਚ ਸੀਨ ਕਰ ਰਹੇ ਹੋ। ਯਾਦ ਰਹੇ ਸਤਵੰਤ ਸਿੰਘ ਅਤੇ ਬੇਅੰਤ ਸਿੰਘ ਕੌਣ ਸਨ। ਜੋ ਤੁਹਾਡੇ ਵੱਲ ਉਂਗਲ ਉਠਾਉਂਦਾ ਹੈ, ਉਸ ਵੱਲ ਵੀ ਉਂਗਲ ਉਠਾਉਂਦੇ ਹਾਂ, ਅਸੀਂ ਵੀ ਉਸ ਵੱਲ ਉਂਗਲ ਉਠਾਉਂਦੇ ਹਾਂ। ਜੇਕਰ ਅਸੀਂ ਸਿਰ ਕਟਵਾ ਸਕਦੇ ਹਾਂ ਤੇ ਅਸੀਂ ਸਿਰ ਕੱਟ ਵੀ ਸਕਦੇ ਹਾਂ। ਕੰਗਨਾ ਰਣੌਤ ਦੇ ਦੁਆਰਾ ਸ਼ੇਅਰ ਕੀਤੀ ਵੀਡੀਓ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਅਭਿਨੇਤਾ ਇਜਾਜ਼ ਖਾਨ ਸਿੱਖਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਨੇ ਅਤੇ ਵੀਡੀਓ ਦੇ ਦੇਖਣ ਤੋਂ ਬਾਅਦ ਕਈ ਲੋਕ ਕੰਗਣਾ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਜ਼ਾਹਰ ਕਰ ਰਹੇ ਨੇ। ਅਦਾਕਾਰਾ ਦੇ ਪ੍ਰਸ਼ੰਸਕ ਉਸ ਨੂੰ ਸੁਰੱਖਿਆ ਵਧਾਉਣ ਦੀ ਸਲਾਹ ਦੇ ਰਹੇ ਨੇ ਤੇ ਇੱਕ ਯੂਜ਼ਰ ਨੇ ਲਿਖਿਆ ਹੈ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ, ਭਾਰਤ ਦਾ ਇਤਿਹਾਸ ਦਿਖਾਉਣ ਦੇ ਨਾਲ ਕਾਰਨ ਜਿਹੜੀ ਭਾਜਪਾ ਲੋਕ ਭਾਜਪਾ ਸੰਸਦ ਮੈਂਬਰ ਅਤੇ ਬਾਲੀਵੁੱਡ ਅਦਾਕਾਰਾਂ ਨੂੰ ਖੁੱਲ੍ਹੇਆਮ ਜਿਹੜੀਆਂ ਧਮਕੀਆਂ ਨੇ ਉਹ ਮਿਲ ਰਹੀਆਂ ਨੇ। ਅਤੇ ਕਿਸਾਨ ਕਿਸਾਨ ਅੰਦੋਲਨ ਤੇ ਕੰਗਨਾ ਦੇ ਬਿਆਨ ਨੂੰ ਲੈ ਕੇ ਪਹਿਲਾਂ ਹੀ ਵਿਵਾਦ ਚੱਲ ਰਿਹਾ ਤੇ ਜਿਸ ਤੋਂ ਭਾਜਪਾ ਨੇ ਦੂਰੀ ਬਣਾ ਲਈ ਹੈ ਅਤੇ ਕੰਗਨਾ ਨੇ ਕਿਹਾ ਕਿ ਜੇਕਰ ਸਰਕਾਰ ਨੇ ਕਿਸਾਨਾਂ ਤੇ ਸਖਤ ਕਾਰਵਾਈ ਨਹੀਂ ਕੀਤੀ ਤਾਂ ਦੇਸ਼ ਬੰਗਲਾਦੇਸ਼ ਵਰਗੀ ਜਿਹੜੀ ਆ ਉਹ ਸਥਿਤੀ ਹੈ ਜਿਹੜੀ ਇੱਥੇ ਪੈਦਾ ਹੋ ਜਾਵੇਗੀ।